ਜਿੰਨਾ ਮਰਜ਼ੀ ਦਵੱਲੀ ਚੱਲੀਂ। ਤੇ ਚਾਰੇ ਖੂੰਜੇ ਇੱਕੋ ਜਿਹੇ ਖਲਿਆਰ ਦਿੰਦਾ ਸੀ ਉਹ।
ਨਹੀਂ, ਲਾਂਗਾ ਜਿਹੜਾ ਵਾ, ਉਹ ਤੇ ਲੱਦ ਕੇ ਲਿਆਉਂਦੇ ਹੁੰਦੇ ਸੀਗੇ ਗੱਡਿਆਂ ਤੇ?
ਗੱਡਿਆਂ ਤੇ, ਹਾਂ, ਗੱਡਿਆਂ ਤੇ ਲਿਆਉਂਦੇ ਲੱਦ ਕੇ, ਇੱਥੇ ਲਾਰ ਕੇ ਲਾਹੁੰਦੇ। ਇੱਥੇ ਉਹ ਬਹੁਤ ਚਿਰ ਲਾਹੁੰਦੇ ਰਹੇ ਆਂ ਅਸੀਂ ਆਪਣਾ। ਆਹ ਇੱਥੇ ਜਿੱਥੇ ਆਪਾਂ ਹੁਣ ਬੈਠੇ ਆਂ, ਇੱਥੇ ਪਿੜ ਹੁੰਦੇ ਸੀਗੇ। ਅੱਛਾ। ਇੱਥੇ ਆਹ ਮੱਖਣ ਕੇ ਘਰ ਵਾਲੇ ਥਾਂ, ਇੱਥੇ ਸਾਰੇ ਪਿੜ ਸੀਗੇ।
ਠੀਕ ਆ।
ਇੱਥੇ ਕਿਰਾਂ ਇਹਨਾਂ ਨਾਲ ਸੀਰੀ ਹੁੰਦੇ ਤੇ ਸੀਰੀਆਂ ਨੇ ਭਾਈ ਤੇ ਟਾਈਮ ਲੱਗਾ ਨਾ ਚੱਕਣ ਦਾ ਤੇ ਕਣਕ ਲੁਕੋ ਤੀ ਟੋਆ ਪੱਟ ਕੇ। ਅੱਛਾ। ਟੋਆ ਪੱਟ ਕੇ ਪਤਾ ਨਹੀਂ ਕਿਹੜੇ ਕਿਹੜੇ ਸੀਗੇ, ਉਹ ਕੁੱਤਿਆਂ ਨੇ ਖੌਰੂ ਪਾਉਂਦਿਆਂ ਨੇ ਕੱਢ ਲਈ।
ਅੱਛਾ।
ਮਗਰੋਂ ਜਦੋਂ ਵੇਖਿਆ ਭਾਈ ਦਾ ਤੁਹਾਡੇ ਨਾਲ ਉੱਥੇ ਢੇਰ ਲੱਗਿਆ ਪਿਆ ਉਹ ਕਣਕ ਦਾ।
ਤੇ ਆਪਣੇ ਸਭ ਤੋਂ ਪਹਿਲਾਂ ਤੇਰੇ ਯਾਦ ਹੋਵੇ ਲਾਈਟ ਕਿਹੜੇ ਘਰ ਤੇ ਲੱਗੀ ਪਿੰਡ 'ਚ?
ਲਾਈਟ ਇੱਥੇ ਸਾਡਾ 20ਵਾਂ ਨੰਬਰ ਹੈ। ਅੱਛਾ। 20 ਮੀਟਰ ਸਾਥੋਂ ਪਹਿਲਾਂ ਲੱਗੇ ਹੈਗੇ ਆ ਪਿੰਡ 'ਚ।
ਪਿੰਡ 'ਚ।
ਤੇ ਉਦੋਂ ਬਾਅਦ 20ਵਾਂ ਨੰਬਰ ਮੇਰਾ ਐਸ ਤੇ ਆਇਆ ਹੈਗਾ, ਜਦੋਂ ਗੁਰੂ ਘਰ ਆ ਕੇ ਨਾ, ਪਹਿਲਾਂ ਤਾਂ ਗੁਰੂ ਘਰ ਗਈ ਹੈ।
ਸਭ ਤੋਂ ਪਹਿਲਾਂ ਗੁਰੂ ਘਰੇ?
ਗੁਰੂ ਘਰ ਗਈ ਆ, ਉਦੋਂ ਬਾਅਦ 19, ਇੱਕ ਗੁਰੂ ਘਰ ਲੱਗ ਗਿਆ, ਮਗਰ ਰਹਿ ਗਏ 19। ਅੱਛਾ। ਤੇ 18 ਵੇਖ ਲੱਗਿਆ ਮੀਟਰ ਹੋਰ। ਅੱਛਾ। 19 ਹੋ ਗਏ ਤੇ 20ਵਾਂ ਨੰਬਰ ਹੈਗਾ ਸਾਡੇ ਇਸ ਦਾ ਆਪਣਾ।
ਅੱਛਾ, ਵੀ ਜਿਹੜਾ 20ਵਾਂ ਨੰਬਰ ਸੀ, ਤੇਰਾ ਸੀ?
ਹਾਂ, ਹਾਂ, 20ਵਾਂ ਨੰਬਰ ਤੇ ਮੇਰਾ ਮੀਟਰ ਹੈਗਾ ਹੁਣ। ਇਹ ਵੀ ਹੁਣ ਤਾਂ ਵੇਖਣੋਂ ਹਟ ਹੁਟ ਗਏ, ਆਉਂਦੇ ਹੀ ਨਹੀਂ ਆਪਣਾ ਵੇਖਣ। ਅੱਗੇ ਨਹੀਂ ਆਖਦੇ ਤੂੰ ਕੁੰਡੀ ਲਾਉਂਦਾ, ਮੈਂ ਕੁੰਡੀ ਲਾਉਂਦਾ, ਜਦੋਂ ਮਰਜ਼ੀ ਫੜ ਲਿਓ, ਮੇਰੇ ਸੁਭਾਤਾਂ ਵੇਖ ਲਓ ਕਾ ਹੈਗੀਆਂ।
ਪਹਿਲਾਂ ਫਿਰ ਕੰਮ ਸੀ ਜਿਹੜਾ ਦੀਵੇ ਲੰਪਾਂ ਤੇ ਸੀਗਾ?
ਦੀਵੇ ਸੀਗੇ, ਹਾਂ, ਮਿੱਟੀ ਦੇ ਤੇਲ ਵਾਲੇ ਦੀਵੇ। ਜਦੋਂ ਉੱਠਦੇ ਤੜਕੇ, ਤੜਕੇ ਤੇ ਮੂੰਹ ਸਾਰਿਆਂ ਦੇ ਕਾਲੇ ਕਾਲੇ ਹੋਏ ਹੁੰਦੇ, ਕਿਉਂ ਧੂੰਆਂ ਅੰਦਰੇ ਤੁਰਿਆ ਫਿਰਦਾ। ਤੇ ਹੁਣ ਤਾਂ ਯਾਦ ਹੀ ਨਹੀਂ ਆਪਣਾ ਦੂਜਾ, ਹੁਣ ਤਾਂ ਬਿਜਲੀ ਆਪਣਾ ਕਿਉਂ ਹੋਈ, ਹੁਣ ਤਾਂ ਯਾਦ ਹੀ ਨਹੀਂ ਕੋਈ, ਕੋਈ ਯਾਦ ਨਹੀਂ ਕਿਸੇ ਦੇ। ਬਾਕੀ ਉਹ ਕੰਮ ਜਿਹੜੇ ਸੀਗੇ, ਉਹ ਕੰਮ ਉਦੋਂ ਹੀ ਸੀਗੇ। ਹੁਣ ਆਏ ਤਾਂ ਐਵੇਂ ਗੱਪ ਮਾਰੀ ਜਾਂਦੇ। ਅੱਜ ਇੱਥੇ ਸੀਗੇ ਆਏ ਇਹਨਾਂ ਦੇ ਭਾਠਾਂ ਦੇ, ਉਹ ਬਹੁਤ ਮੇਰੀਆਂ ਗੱਲਾਂ ਸੁਣ ਕੇ ਗਏ ਬਈ ਆਹਦੀਆਂ ਤੇਰੀਆਂ ਗੱਲਾਂ ਨਾ ਅਸੀਂ ਉੱਥੇ ਜਾ ਕੇ ਵੀ ਕਰਾਂਗੇ। ਉਹਨੂੰ ਦੱਸਿਆ ਸੀਗਾ, ਮੈਂ ਕਿਹਾ ਮੈਂ ਸੁੰਡੀ ਫੜੀ। 3 ਸਾਲ ਪੈਂਦੀ ਰਹੀ, ਇੱਕ ਸਾਲ ਫੜੀ, ਫਿਰ ਸਮਾਰ ਕੇ ਵਧੀਆ ਮੈਂ ਤੇ। ਅੱਛਾ। ਆੜ੍ਹਤੀ ਆਖਣ ਕਿ ਰੋਜ਼ ਹੀ ਨਰਮਾ ਚੱਕ ਲਿਆਉਣਾ, ਤੂੰ ਕਿਹਦੇ ਨਾਲ ਚੁੱਕ ਕੇ? ਮੈਂ ਕਿਹਾ ਮੈਂ ਆਪਦੇ ਵਾਹਣ ਚੋਂ, ਤੇਰੇ ਵਾਹਣ ਚ ਲਹਿਦਾ ਕਰ ਰੱਬ ਆ ਗਿਆ। ਮੈਂ ਕਿਹਾ ਲਹਿਦਾ ਰੱਬ ਆ ਗਿਆ। 14 ਦਿਨ ਘਰੇ ਵੜ ਕੇ ਨਹੀਂ ਵੇਖਿਆ। ਮੈਂ ਕਿਹਾ ਇੱਧਰੋਂ ਫੜ ਲਈ ਸੁੰਡੀ, ਇੱਧਰੋਂ ਇੱਧਰ ਜਾ ਵੜਿਆ, ਇੱਧਰੋਂ ਇੱਧਰੋਂ ਜਾ ਵੜਿਆ। 14ਵੇਂ ਦਿਨ ਜਦੋਂ ਵੀ ਪਤਾ ਲੱਗ ਗਿਆ ਵੀ ਹੁਣ ਤਾਂ ਫੁੱਲ ਝੜਦੇ ਆ, ਉਦੋਂ ਫਿਰ ਮੈਂ ਹਟਿਆ ਆਪਣਾ ਦੂਜਾ, ਹੈਂ।
ਅੱਛਾ, ਇਹ ਹੱਥੀਂ ਫੜ ਫੜ ਮਾਰੀ ਜਾਂਦਾ ਸੀ?
ਹੱਥੀਂ ਨਾ, ਬੋਤਲ ਚ ਅੱਧੀ ਕੁ ਬੋਤਲ ਕਰ ਲੈਣੀ ਪਾਣੀ ਦੀ, ਊਂ ਤਾਂ ਉਹ ਤਾਰ ਲਾ ਕੇ ਨਿਕਲ ਜਾਂਦੀ ਸੀਗੀ। ਜੇ ਖਾਲੀ ਬੋਤਲ ਚ ਸਿੱਟ ਲਈ ਨਾ, ਐਸੀ ਸਕੀਮ ਸੀ ਉਹਦੇ ਕੋਲ, ਤਾਰ ਲਾ ਕੇ ਤੇ ਭੱਜ ਜਾਂਦੀ। ਅੱਛਾ। ਤੇ ਅੱਧੀ ਕੁ ਬੋਤਲ ਕਰਕੇ ਤੇ ਉਹਦੇ ਚ ਸੁੰਡੀ ਪਾਈ ਜਾਂਦਾ, ਉਹ ਮਰ ਜਾਂਦੀ। ਅੱਛਾ। ਹਾਂ, ਐਂ ਕਰ ਕਰ ਕੇ ਖਤਮ ਕਰੀ ਫਿਰ ਉਹ ਜਿਹੜੇ ਸਾਲ ਕਰੀ ਐ। ਹਾਂ, ਹਾਂ, ਹਾਂ।